ਸ਼੍ਰੋਮਣੀ ਅਕਾਲੀ ਦਲ ਦੀ ਅੱਜ ਕੋਰ ਕਮੇਟੀ ਅੱਜ ਦੀ ਮੀਟਿੰਗ ਹੋਈ ਸੀ, ਜਿੱਥੇ ਸਾਰੀ ਹਾਲਾਤਾਂ ਦਾ ਜਾਇਜ਼ਾ ਲਿਆ ਗਿਆ ਸੀ, ਕਿਵੇਂ ਆ ਜਿਹੜੀ ਝਾੜੂ ਵਾਲਿਆਂ ਦੀ ਸਰਕਾਰ ਹੈ, ਆ ਕਿਵੇਂ ਪੁਲਿਸ ਨੂੰ ਵਰਤ ਕੇ ਆਮ ਲੋਕਾਂ ਨੂੰ ਤੰਗ ਕਰਨ ਤੇ ਲੱਗੀ ਹੈ, ਆਪਣੇ ਅਕਾਲੀ ਦਲ ਦੇ ਵਰਕਰਾਂ ਦੇ ਉੱਤੇ ਝੂਠਾ ਕੇਸ ਕਰਕੇ ਉਹਨਾਂ ਨੂੰ ਅੰਦਰ ਕਰਨ ਤੇ ਲੱਗੀ ਹੈ। ਇਹ ਮੈਂ ਦੱਸਣਾ ਚਾਹਣਾ ਕਿ ਪੁਲਿਸ ਜਿਹੜੀ ਪੰਜਾਬ ਦੀ ਹੈ, ਉਹ ਜਿਹਦੀ ਕੰਮ ਹੈ ਲਾਅ ਐਂਡ ਆਰਡਰ ਦੇਖਣਾ, ਗੈਂਗਸਟਰਾਂ ਦੇ ਖਿਲਾਫ, ਡਰੱਗ ਦੇ ਖਿਲਾਫ ਲੜਾਈ ਲੜਨਾ, ਉਹ ਸਹੀ ਮਾਇਨੇ ਤੇ ਇਹਨਾਂ ਨੇ ਆਪਣੀ ਇੱਕ ਪ੍ਰਾਈਵੇਟ ਆਰਮੀ ਬਣਾ ਲਈ। ਜਿਹਨੂੰ ਜੀ ਕਰਦਾ ਝੂਠਾ ਕੇਸ ਕਰ ਦਿੰਦੇ ਆ, ਜਿਹਨੂੰ ਫੜਨਾ ਚਾਹੁੰਦਾ ਉਹਨੂੰ ਫੜ ਲੈਂਦੇ ਆ। ਆਹ ਮਾਹੌਲ ਜਿਹੜਾ ਬਣ ਗਿਆ ਹੈ, ਸ਼੍ਰੋਮਣੀ ਅਕਾਲੀ ਦਲ ਦੀ ਮੀਟਿੰਗ ਨੇ ਡਿਸਕਸ ਕੀਤਾ। ਜਿਵੇਂ ਪਹਿਲੇ ਮਜੀਠੀਆ ਸਾਹਿਬ ਤੇ ਇਹਨਾਂ ਨੇ ਡਰੱਗਸ ਦਾ ਕੇਸ ਝੂਠਾ ਪਾਇਆ। ਜਦੋਂ ਡਰੱਗਸ ਦੇ ਕੇਸ ਵਿੱਚ ਕੁਝ ਨਹੀਂ ਮਿਲਿਆ, ਹਲੇ ਤੱਕ ਦੇਖ ਲਓ ਚਲਾਨ ਨਹੀਂ ਪੇਸ਼ ਹੋਇਆ, ਨਾਲ ਉਹਨਾਂ ਤੇ ਡਿਸਪ੍ਰਪੋਰਸ਼ਨ, ਉਹ ਵੀ ਫਰਜ਼ੀ ਕਾਗਜ਼ ਇਕੱਠੇ ਕਰਕੇ ਉਹਨਾਂ ਨੂੰ ਅੰਦਰ ਕੀਤਾ। ਫਿਰ ਇਹਨਾਂ ਕੀ ਕਰਦੇ ਆ? ਫਿਰ ਜਾਣ ਕੇ ਕੋਰਟਾਂ ਵਿੱਚ ਆਪਣੇ ਰਿਪਲਾਈ ਨਹੀਂ ਦਿੰਦੇ, ਤਰੀਕਾਂ ਲੈ ਲੈ ਕੇ ਉਹ ਚਾਹੁੰਦੇ ਆ ਕਿ ਇਹਨਾਂ ਨੂੰ ਅੰਦਰ ਰੱਖਿਆ ਜਾਏ। ਹੁਣ ਜਿਹੜਾ ਇਹਨਾਂ ਦਾ ਜਿਹੜਾ ਮੇਨ ਸਿਆਸਤ ਹੈ, ਉਹ ਚਾਹੁੰਦੇ ਆ ਕਿ ਸ਼੍ਰੋਮਣੀ ਅਕਾਲੀ ਦਲ ਤੋਂ ਹੁਣ ਉਹ ਪਿਛਲੇ ਕਈ ਮਹੀਨਿਆਂ ਤੇ ਉਹਨਾਂ ਨੇ ਦੇਖਿਆ ਕਿ ਸ਼੍ਰੋਮਣੀ ਅਕਾਲੀ ਦਲ ਇੱਕ ਬਹੁਤ ਤਾਕਤਵਰ ਆਰਗੇਨਾਈਜੇਸ਼ਨ ਤੇ ਅਕਾਲੀ ਵਰਕਰਾਂ ਜੋਸ਼ ਆ ਗਿਆ। ਜ਼ਿਲ੍ਹਾ ਪ੍ਰੀਸ਼ਦ, ਬਲਾਕ ਸੰਮਤੀ ਇਲੈਕਸ਼ਨਾਂ 'ਚ ਸ਼੍ਰੋਮਣੀ ਅਕਾਲੀ ਦਲ ਨੇ ਇਹਨਾਂ ਦੀ ਗੜ੍ਹ 'ਚ ਜਾ ਕੇ ਇਹਨਾਂ ਨੂੰ ਭਜਾਇਆ ਹੈ। ਤੋਂ ਹੁਣ ਘਬਰਾ ਕੇ ਉਹਨਾਂ ਨੇ ਸੋਚਿਆ ਕਿ ਹੁਣ ਅਕਾਲੀ ਦਲ ਨੂੰ ਮੇਨ ਟਾਰਗੇਟ ਬਣਾ ਲਿਆ ਤੇ ਅਕਾਲੀ ਦਲ ਦੀ ਲੀਡਰਸ਼ਿਪ ਨੂੰ ਮੇਨ ਟਾਰਗੇਟ ਬਣਾ ਲਿਆ। ਹੁਣ ਜਿਹੜਾ ਇਹਨਾਂ ਨੇ ਸਰੂਪ, ਗੁਰੂ ਮਹਾਰਾਜ ਦੇ ਸਰੂਪ ਦੀ ਇਨਵੈਸਟੀਗੇਸ਼ਨ ਸ਼ੁਰੂ ਕੀਤੀ, ਉਹ ਇਨਵੈਸਟੀਗੇਸ਼ਨ ਦਾ ਮਤਲਬ ਕੀ ਸੀ? ਉਹਨਾਂ ਦਾ ਮਤਲਬ ਗੁਰੂ ਮਹਾਰਾਜ ਦੇ ਸਰੂਪ ਨੂੰ ਉਹਨਾਂ ਦੀ ਇਨਵੈਸਟੀਗੇਸ਼ਨ ਨਹੀਂ ਸੀ, ਉਹਨੂੰ ਯੂਜ਼ ਕਰਕੇ ਉਹ ਅਕਾਲੀ ਦਲ ਦੀ ਲੀਡਰਸ਼ਿਪ ਤੇ ਹਮਲਾ ਕਰਨਾ ਚਾਹੁੰਦੇ ਸੀ। ਤੁਸੀਂ ਦੇਖ ਲਓ, ਪਿਛਲੇ ਦਿਨ ਜਿਹੜੀ ਐਸਆਈਟੀ ਬਣਾਈ ਹੈ, ਪਹਿਲੇ ਜਿਹੜੇ ਅਫਸਰ ਐਸਆਈਟੀ ਚ ਬਣਾਏ ਹੈ, ਉਹ ਅਫਸਰ ਹੈ ਕੋਈ 6 ਮਹੀਨੇ ਜੇਲ੍ਹ ਕੱਟ ਕੇ ਆਏ, ਕੋਈ ਸਸਪੈਂਡ ਹੋਏ, ਕੋਈ ਕਰਪਟ, ਉਹ ਅਫਸਰ ਚੁਣੇ ਹੈ। ਉਹੀ ਅਫਸਰ ਵਿਕਰਮ, ਉਹੀ ਅਫਸਰ ਪੁਰਾਣੇ ਜਿੱਥੇ ਜਿੱਥੇ ਆ ਕਹਿੰਦੇ ਆ, ਇਹਨਾਂ ਦੇ ਹਿੱਟਮੈਨ ਹੈ, ਜਿਨ੍ਹਾਂ ਦਾ ਨਿਸ਼ਾਨਾ ਹੈ ਕਿ ਇਹਨੂੰ ਵਰਤ ਕੇ ਦਿਨ ਰਾਤ ਉਹਨਾਂ ਨੂੰ। ਆਹ ਅਫਸਰ ਉਹ ਹੈ ਜਿਨ੍ਹਾਂ ਨੇ ਕਮਿਟਮੈਂਟ ਕੀਤੀ ਹੈ ਕਿ ਅਸੀਂ ਕੋਈ ਜਾਇਜ਼ ਨਜਾਇਜ਼ ਨਹੀਂ ਦੇਖਣੀ, ਜੋ ਕਹੀ ਜਾਓਗੇ ਅਸੀਂ ਕਰੀ ਜਾਵਾਂਗੇ। ਹੁਣ ਉਹਨਾਂ ਨੇ ਆ ਸਰੂਪ ਮਹਾਰਾਜ, ਗੁਰੂ ਮਹਾਰਾਜ ਦੇ ਸਰੂਪਾਂ ਦੀ ਇਨਵੈਸਟੀਗੇਸ਼ਨ ਨਹੀਂ ਕਰ ਰਹੇ। ਹੁਣ ਇਹਨਾਂ ਦਾ ਨਿਸ਼ਾਨਾ ਹੋ ਗਿਆ ਕਿ ਸੁਖਬੀਰ ਸਿੰਘ ਬਾਦਲ ਨੂੰ ਕਿਵੇਂ ਫੜਨਾ। ਤੁਸੀਂ ਦੇਖ ਲਓ ਕਿੰਨੀਆਂ ਕਾਨੂੰਨ ਦੀਆਂ ਧੱਜੀਆਂ ਉਡਾਈਆਂ। ਹੁਣ ਐਸਆਈਟੀ ਜਿਹੜੀ ਸਰੂਪਾਂ ਦੀ ਇਨਵੈਸਟੀਗੇਸ਼ਨ ਵਾਸਤੇ ਬਣਾਈ ਹੈ, ਤੁਸੀਂ ਦੇਖ ਲਓ, ਉਹਨੂੰ ਬਹਾਨਾ ਲਾ ਕੇ ਉਹਦਾ ਕੰਮ ਕੀ ਹੈ ਕਿ ਜੀ ਅਸ਼ਵਨੀ ਐਂਡ ਐਸੋਸੀਏਟਸ ਜਿਹੜੇ ਸੀਏ ਹੈ, ਵਕੀਲ ਹੈ ਲੁਧਿਆਣੇ ਵਿੱਚ, ਉਹਨਾਂ ਦੇ ਘਰੇ, ਉਹਨਾਂ ਦੇ ਦਫ਼ਤਰ 'ਚ ਰੇਡ ਮਾਰੀ। ਉਹ ਜਿਹੜੇ ਸੀਏ ਇਕੱਲੇ ਮੇਰੇ ਨਹੀਂ ਹੈ, ਬਹੁਤ ਲੋਕਾਂ ਦੇ ਲਾਇਰ ਹੈਗੇ, ਵਕੀਲ ਹੈ, ਇਨਕਮ ਟੈਕਸ ਦੇ ਸਭ ਤੋਂ ਵੱਡੇ ਵਕੀਲ ਹੈ, ਉਹਨਾਂ ਦੇ ਰੇਡ ਮਾਰੀ। ਉਹਨਾਂ ਦਾ ਕੀ ਐਸਜੀਪੀਸੀ ਨਾਲ ਤਅੱਲਕ ਹੈ? ਉਹਨਾਂ ਦਾ ਕੋਈ ਤਅੱਲਕ ਹੀ ਨਹੀਂ। ਉੱਥੇ ਗਏ, ਮੇਰੀਆਂ ਕੰਪਨੀਆਂ ਦੀ ਜਿਹੜੀਆਂ ਬੈਲੈਂਸ ਸ਼ੀਟਾਂ ਪਈਆਂ ਸੀ ਉੱਥੇ ਚੱਕ ਲਏ, ਹੋਰ ਕੋਈ ਦੇਖਿਆ ਨਹੀਂ। ਮੇਰਾ ਜੋ ਅਕਾਊਂਟ ਸੀ, ਬੈਲੈਂਸ ਸ਼ੀਟ ਚੱਕ ਲਏ। ਉਹਦੇ ਬਾਅਦ ਇੱਕ ਹੋਰ ਬਠਿੰਡੇ ਸੀ ਇਹ ਜਿਹੜਾ ਸਾਡਾ ਪੁਰਾਣਾ 10 ਸਾਲ ਪਹਿਲੇ ਉਹ ਸੀਗਾ, ਹੁਣ ਹੈ ਹੀ ਨਹੀਂ ਸਾਡਾ, ਉਹਦੇ ਹੀ ਦਫ਼ਤਰ ਕਿਸੇ ਉਹਨੂੰ ਲੈ ਕੇ ਕੋਹਲੀ ਨੂੰ ਵਰਤ ਕੇ, ਕਿਉਂਕਿ ਸਿੱਧਾ ਤਾਂ ਪੰਗਾ ਲੈਂਦੇ ਨਹੀਂ, ਤੇ ਉਹ ਵਰਤ ਕੇ ਉੱਥੇ ਜਾ ਕੇ ਉੱਥੋਂ ਹੀ ਸਮਾਨ ਚੱਕ ਲਏ। ਤੋ ਅਸੀਂ ਫੈਸਲਾ ਕੀਤਾ ਸਾਰੀ ਪਾਰਟੀ ਨੇ ਅੱਜ ਕਿ ਸਿੱਧਾ ਡੀਜੀਪੀ ਕੋਲ ਜਾਂਦੇ ਆ ਕਿ ਜੇ ਤੁਸੀਂ ਪਰਚਾ ਦੇਣਾ ਫਿਰ ਦਲੇਰੀ ਨਾਲ ਦਿਓ, ਸਿੱਧੇ ਦਿਓ, ਮਰਦਾਂ ਵਾਂਗੂ ਪਰਚਾ ਦਿਓ। ਐ ਨਹੀਂ ਹੈ ਕਿ ਲੁਕੋ ਲੁਕੋ ਕੇ ਗਰੀਬ ਬੰਦਿਆਂ ਦੇ ਘਰਾਂ ਨੂੰ ਚੱਕ ਕੇ, ਉਹਨਾਂ ਦੀ ਲੇਡੀਜ਼ ਨੂੰ ਤੰਗ ਕਰਕੇ, ਉਹਨਾਂ ਤੋਂ ਝੂਠੇ ਬਿਆਨ ਦੇ ਕੇ। ਅਸੀਂ ਸਮੁੱਚੀ ਕੋਰ ਕਮੇਟੀ ਅੱਜ ਡੀਜੀਪੀ ਸਾਹਮਣੇ ਪੇਸ਼ ਹੋਈ। ਅਸੀਂ ਸਾਰੇ ਆਪਣੇ ਅਕਾਊਂਟ, ਆਪਣੇ ਬੈਂਕ ਸਟੇਟਮੈਂਟ ਤੁਹਾਨੂੰ ਦੇ ਰਹੇ ਹਾਂ, ਜਿਹਦਾ ਜੋ ਚੈੱਕ ਕਰਨਾ ਹੈ ਕਰ ਲਓ, ਸਾਨੂੰ ਕੋਈ ਡਰ ਨਹੀਂ।
ਤੁਸੀਂ ਗ੍ਰਿਫਤਾਰੀ ਦਾ ਵੀ ਆਫਰ ਦਿੱਤਾ ਜੀ ਅੱਜ?
ਤੇ ਅਸੀਂ ਕਿਹਾ, ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ ਤੁਸੀਂ ਐਵੇਂ ਹੀ ਲੋਕਾਂ ਨੂੰ ਚੱਕੀ ਜਾਂਦੇ ਹੋ, ਮੇਰੇ ਜਿਹੜੇ EMPLOYEES ਆ ਉਹਨਾਂ ਦੇ ਪਰਚਾ ਦੇ ਕੇ ਉਹਨਾਂ ਨੂੰ ਅੰਦਰ ਕਰੀ ਜਾਂਦੇ ਹੋ। ਮੈਂ ਕਿਹਾ ਜੇ ਹਿੰਮਤ ਆ ਤੇ ਮੇਰੇ ਤੇ ਪਰਚਾ ਦਿਓ, ਦਿਓ।